ਇਹ ਦੇਖੋ ਬਈ ਅਫਰੀਕਾ ਦੇ ਨਿਆਣੇ, ਇਹ ਆਪਦੇ ਪੈਰਾਂ ਤੇ ਨਹੀਂ ਤੁਰਦੇ ਤੇ ਇਸ ਤਰ੍ਹਾਂ ਹਵਾ 'ਚ ਹੀ ਤੁਰਦੇ ਆ, ਹਵਾ 'ਚ ਹੀ ਭੱਜਦੇ ਆ ਤੇ ਲੱਕੜਾਂ ਤੇ ਪਤਾ ਨਹੀਂ ਕਿਵੇਂ ਖੜੇ ਆ ਯਾਰ।
You have to come
ਆਹ ਦੇਖੋ ਕਿੱਧਰ ਦੀ ਲੰਘੀ ਜਾਂਦਾ ਹੈਗਾ।
down, down, down.
ਇਹ ਕਿੱਧਰ ਦੀ ਲੰਘੀ ਜਾਂਦਾ।
Ornia. Ornia.
ਡਰ ਬਹੁਤ ਲੱਗਦਾ। Okay, that's nice. ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਸਾਊਥ ਇਥੋਪੀਆ ਦੇ ਟਾਊਨ ਜਿੰਕਾ ਤੋਂ। ਤੇ ਜਿੰਕਾ ਤੋਂ ਅੱਜ ਅਸੀਂ ਜਾ ਰਹੇ ਹਾਂ ਤੁਰਮੀ। ਤੁਰਮੀ ਇੱਕ ਹੋਰ ਟਾਊਨ ਹੈ ਜਿਹੜਾ ਇੱਥੋਂ ਮੇਰੇ ਖਿਆਲ 'ਚ ਕੋਈ ਇੱਕ ਸੌ ਵੀਹ ਕਿਲੋਮੀਟਰ ਦੂਰ ਹੈਗਾ। ਤੇ ਦੋ ਤਿੰਨ ਟਰਾਈਬ ਇੱਥੇ ਰਹਿੰਦੇ ਸੀਗੇ, ਜਿਵੇਂ ਮੁਰਸੀ ਟਰਾਈਬ ਤੁਹਾਨੂੰ ਦੇਖਣ ਨੂੰ ਮਿਲਿਆ ਸੀ ਜਾਂ ਅਰੀ ਟਰਾਈਬ ਸੀਗਾ, ਤੇ ਉਹਨਾਂ ਨੂੰ ਅਸੀਂ ਇੱਥੇ ਵਿਜ਼ਿਟ ਕੀਤਾ। ਤੇ ਹੁਣ ਜਿਹੜੇ ਅਗਲੇ ਦੋ ਤਿੰਨ ਟਰਾਈਬ ਆ ਉਹ ਟਾਊਨ ਦੇ ਨੇੜੇ ਰਹਿੰਦੇ ਆ ਤੁਰਮੀ ਦੇ, ਤੇ ਉੱਥੇ ਵੱਲ ਅੱਜ ਸਾਡੀ ਤਿਆਰੀ ਹੈ। ਤੇ ਬਾਕੀ ਗੱਡੀ ਸਟਾਰਟ ਹੈ, ਦੇਖਦੇ ਆ ਕਿਵੇਂ ਦਾ ਰਹਿੰਦਾ ਆਪਣਾ ਸਫ਼ਰ। ਸੂਰਜ ਸਵੇਰੇ ਚੜ੍ਹਨਾ ਸ਼ੁਰੂ ਹੋ ਗਿਆ, ਹਜੇ ਸਵੇਰ ਦੇ ਵੱਜੇ ਆ ਮੈਨੂੰ ਲੱਗਦਾ ਅੱਠ ਅੱਠ ਵਜੇ ਆ। ਤੇ ਇੱਧਰ ਭਾਈ ਸਾਹਿਬ ਆ ਗਏ ਸਾਡੇ ਡਰਾਈਵਰ ਸਾਹਿਬ, ਤੇ ਇਹ ਸਾਡੀ ਕਾਰ ਆ। ਤੇ ਗਰਮੀ ਮੈਨੂੰ ਲੱਗਦਾ ਬਹੁਤ ਹੋਣ ਵਾਲੀ ਅੱਜ। ਰਸਤੇ 'ਚ ਕਹਿੰਦੇ ਵੀ Banna Tribe ਦੇ ਲੋਕ ਹੈ ਕੁਛ। Banna Tribe ਉਹ ਟਰਾਈਬ ਆ ਜਿਹੜਾ ਅਹ, ਸੋਟਿਆਂ ਤੇ ਤੁਰਦਾ, ਮਤਲਬ ਹਵਾ 'ਚ ਹੀ ਤੁਰਦਾ ਹੈ ਕਹਿ ਸਕਦੇ ਹੋ ਤੁਸੀਂ। ਤੁਹਾਨੂੰ ਉਹ ਟਰਾਈਬ ਨਾਲ ਮਿਲਾਉਣਾ ਹੈਗਾ। So how many kilometers from here?
So from here to Turmi, which is one hundred twenty-eight kilometer.
one hundred twenty-eight.
Yeah, which is like two hour and a half, three hour kilometer. Uh, three hours driving.
Oh, okay. ਤਿੰਨ ਘੰਟੇ ਲੱਗਣੇ ਆ ਸਾਨੂੰ। ਬਾਕੀ ਦੇਖਦੇ ਆ ਕਿਵੇਂ ਦਾ ਰਹਿੰਦਾ ਸਫ਼ਰ। ਚਲਿਏ ਪਾਣੀ, ਚਲੋ। Okay okay, let's go.
Was uh, the cheese? Uh,
ਜਾਂ ਚੀਜ਼ ਚੀਜ਼ ਸਹੀ ਹੈ, ਉਹ ਸੈਂਡਵਿਚ ਖਾ ਲਓ, ਬ੍ਰੇਕਫਾਸਟ ਨਹੀਂ ਕਰਨਾ ਸੀਗਾ। ਇਹ ਸਾਨੂੰ ਸਵੇਰੇ ਸਵੇਰੇ ਹੁਣ ਖਾਣ ਨੂੰ ਮਿਲਿਆ ਬ੍ਰੈਡ ਚੀਜ਼ ਸੈਂਡਵਿਚ ਇਹਨੂੰ ਕਹਿੰਦੇ ਆ। ਬਰਗਰ ਵਾਲਾ ਬ੍ਰੈਡ ਹੈ, ਇਹਦੇ ਵਿੱਚ ਚੀਜ਼ ਪਾਇਆ ਹੋਇਆ ਹੈਗਾ। ਤੇ ਆਹ ਇਹਨਾਂ ਦੀ ਬਹੁਤ ਜ਼ਿਆਦਾ ਮਸ਼ਹੂਰ ਹੈਗੀ ਜਿਹੜੀ ਚਟਨੀ ਹੈ, ਇਹ ਗ੍ਰੀਨ ਚਿਲੀ ਬਹੁਤ ਤਿੱਖੀ ਹੁੰਦੀ ਹੈ। ਤੇ ਇਹ ਖਾ ਕੇ ਹੁਣ ਅਸੀਂ ਕੇਰਾਂ ਨਿਕਲਣ ਲੱਗੇ ਹਾਂ। What is this?
We call it Common row.
Common room.
In Amharic, we call it
ਤੇ ਇਹ ਆ ਗਈ ਬਈ ਕਾਫੀ ਸਾਡੀ। ਇਹ ਕਹਿੰਦੇ ਇਹ ਮੈਡੀਸਨ ਹੈ ਸਪੈਸ਼ਲ ਕੁਛ, ਇਹਦੇ ਨਾਲ ਕੱਪ 'ਚ ਦਿੰਦੇ ਨੇ ਇਹ। ਤੇ ਇਹ ਦੁੱਧ ਵਾਲੀ ਕਾਫੀ ਬਣਾਈ ਹੈ। ਜਿਹੜੀ ਇਹਨਾਂ ਦੀ ਕਾਫੀ ਹੁੰਦੀ ਹੈ, what you said, local coffee, local coffee ਬੁੰਨਾ।
Bunna.
ਬੁੰਨਾ।
Yeah.
ਇਹ ਬੁੰਨਾ, ਬਲੈਕ ਕਾਫੀ ਨੂੰ ਬੁੰਨਾ ਬੋਲਦੇ ਆ, ਜਿਹੜੀ ਇਹਨਾਂ ਦੀ ਕਾਫੀ ਹੁੰਦੀ ਹੈ। ਤੇ ਸਾਡੇ ਲਈ ਆ ਆਈ ਹੈ ਜੀ milk ਵਾਲੀ।
Uh, give me sugar.
ਇਹ ਕਹਿੰਦੇ ਵੈਸੇ ਪੀਣੀ ਨਹੀਂ ਚਾਹੀਦੀ, ਆਪਾਂ ਨੂੰ ਆਦਤ ਪੈ ਗਈ ਚਾਹ 'ਚ ਵੀ ਦੁੱਧ ਪਾ ਕੇ ਪੀਣ ਦੀ, ਕੌਫੀ 'ਚ ਵੀ ਦੁੱਧ ਪਾ ਕੇ ਪੀਣ ਦੀ।
ਚਾਹ ਪੱਤੀ ਆ, ਚਾਹੇ ਕੌਫੀ ਆ, ਜਦੋਂ ਉਹ ਚ ਦੁੱਧ ਪੈ ਜਾਂਦਾ ਉਹ ਜ਼ਹਿਰ ਬਣ ਜਾਂਦੀ ਹੈ, ਪਰ ਅਸੀਂ ਜ਼ਹਿਰ ਪੀਂਦੇ ਹਾਂ।
ਚਾਹ ਪੱਤੀ ਹੈ। ਤੇ ਕਿਉਂਕਿ ਨਾ ਜਿਹੜੀ ਕੌਫੀ ਉਹ ਵੀ ਕਹਿੰਦੇ ਬਲੈਕ ਪੀਣੀ ਚਾਹੀਦੀ ਆ, ਤੇ ਜਿਹੜੀ ਚਾਹ ਹੈ ਉਹ ਵੀ ਉਬਾਲ ਕੇ ਇਦਾਂ ਹੀ ਪੀਣੀ ਚਾਹੀਦੀ ਹੈ। ਇਹ ਇਦਾਂ ਹੀ ਪੀਂਦੇ ਆ। You like black tea ਹੈ?
Yes, yes, I like.
ਯਾ।
Because I'm chocolate.
Chocolate
Oh,
ਕਹਿੰਦਾ ਮੈਂ ਚਾਕਲੇਟ ਵਰਗਾ, ਤਾਂਹੀਓ ਬਲੈਕ ਕਾਫੀ ਲਾਈਕ।
nice joke, bro.
ਇਹ ਆ ਗਈ, that's one ਬੁੰਨਾ।
Ah, ቡና.
ਇਹ ਇਹ ਹੁੰਦੀ ਹੈ ਬੁੰਨਾ, ਇਹ ਆਹੀ ਪੀਂਦੇ ਆ। ਸਾਨੂੰ ਆ ਪਹਿਲਾਂ ਦੁੱਧ ਪਾਇਆ ਇਹਨਾਂ ਨੇ,
ਬਸ ਬਸ ਬਸ।
በቃ
ਦੁੱਧ ਪਾ ਕੇ ਵਿੱਚ ਐਡ ਕੀਤੀ ਹੈ ਨਾ। ਤੇ ਇਹ ਬੱਕਰੀ ਦਾ ਦੁੱਧ ਹੈ। It's a goat milk, cow milk, cow milk, okay.
በቃ Cow milk, cow milk. አይ እኔ በቃ
ਆ ਸਾਡਾ ਜਿਹੜਾ ਬਾਈ ਹੈ ਨਾ ਡਰਾਈਵਰ, ਇਹ ਗੁੱਚੀ ਦੀਆਂ ਚੱਪਲਾਂ ਪਾਈ ਖੜਾ, ਦੇਖ ਲਓ, Gucci ਦੀਆਂ ਨੇ।
Very nice chocolate.
Yeah.
ਹੈ ਇਹ ਜਿਹੇ ਨੇ ਯਾਰ ਇਹ।
Where he gets from?
Degu Degu where he bought from, London or Dubai?
Yeah. No, he buy it from Dubai.
Dubai,
Oh, Dubai Mall.
Yes. From Dubai Mall, yeah.
Dubai Mall
Oh yeah. So Gucci ਹੋ ਸਕਦੀ।
ਔਰ ਔਰ ਜਿੰਕਾ Local market
No, from uh, Turmi, from from Hamar.
ਤੁਰਮੀ। ਇਹ ਕਹਿੰਦਾ ਹਮਾਰ ਟ੍ਰਾਈਬ ਦੀਆਂ ਬਣਾਈਆਂ ਹੋਈਆਂ, ਜਿਵੇਂ ਤੁਹਾਨੂੰ ਦੱਸਿਆ ਨਾ ਕਬੀਲਿਆਂ ਵਾਲੇ ਇੱਥੇ ਆਪਦੀ ਮਾਰਕੀਟ ਲਾਉਂਦੇ ਆ, ਹਮਾਰ ਟ੍ਰਾਈਬ ਦੇ।
ਆਲੇ ਦੁਆਲੇ ਦੀਪਮਾਲਾ ਵੀ ਲਾ ਰੱਖੀ ਆ ਉਹਨੇ।
Bro, I like your slippers, show me flip flops.
Flip flops.
ከዱባይ ነው እንደ ገዛዩ
He want as well like your chappal. Like your
ਖੁਸ਼ੀ, ਆਪਾਂ ਵੀ ਲੈਣੀ ਹੈ ਇੱਕ।
I I I want as well.
ਖੁਸ਼ੀ, ਆਪਾਂ ਵੀ ਲੈਣੀ ਹੈ ਇੱਕ। Show me, show me,
This one?
Oh my.
show me.
No, no.
ਜਮਾ ਗੁੱਚੀ ਦੀ ਕਾਪੀ ਆ।
This one is from the car tire, you know.
Oh, <laughs> ਅੱਛਾ।
ਓ, ਇਹ ਕਹਿੰਦਾ ਕਾਰ ਦੇ ਉਹ ਤੋਂ ਬਣੀਆਂ ਹੋਈਆਂ, ਕਾਰ ਦੇ ਟਾਇਰ ਤੋਂ।
Oh, I, I I thought this is lights.
ਇਹ
This is <laughs>
light ਦੀਪਮਾਲਾ ਕੀਤੀ ਹੋਈ ਆ, ਤੁਹਾਨੂੰ ਦੱਸਿਆ।
nice.
It's made from car tyres.
You'll buy from car tire, yeah.
Who who make it?
The, the tribe. So you can buy it
Tribe.
Oh, try.
from Turmi, yeah.
Okay, okay, we can.
Yeah.
ਲੈ ਵੀ, ਹਾਸੇ ਠੱਠੇ ਬਹੁਤ ਹੋ ਗਏ ਤੇ ਕਾਫੀ ਵੀ ਪੀ ਲਈ, ਸਾਰਾ ਕੁਝ ਡਨ ਹੈ। ਤੇ ਹੁਣ ਅਸੀਂ ਤੁਰਨ ਲੱਗੇ ਆ ਇੱਥੋਂ, ਬਿਆਲੀ ਕਿਲੋਮੀਟਰ ਜਾ ਕੇ ਬੁੰਨਾ ਟਰਾਈਬ ਆਊਗਾ। ਤੇ Banna Tribe, ਬੰਨਾ ਕਹਿੰਦੇ ਨੇ ਜਾਂ ਬੁੰਨਾ ਕਹਿੰਦੇ ਨੇ, ਤੇ ਉਹ ਟਰਾਈਬ ਆਊਗਾ। ਅਸੀਂ ਉੱਥੇ ਹੁਣ ਆਪਣਾ ਅਗਲਾ ਸਟਾਪੇਜ ਲੈਣਾਗਾ ਤੇ ਸ਼ੁਰੂ ਕਰਦੇ ਹਾਂ ਸਫ਼ਰ ਆਪਣਾ। ਹੁਣ ਨਿਕਲਦੇ ਨਿਕਲਦੇ ਅਸੀਂ ਨਾ ਅੱਜ ਲੇਟ ਹੋ ਗਏ ਤੇ ਚੱਲਣਾ ਸਵੇਰੇ ਅੱਠ ਵਜੇ ਸੀਗਾ, ਪਰ ਅੱਜ ਲਾਈਟ ਨਹੀਂ ਹੈਗੀ ਇੱਥੇ ਪੂਰੇ ਟਾਊਨ 'ਚ, ਤਾਂ ਕਰਕੇ ਥੋੜਾ ਜਿਹਾ ਲੇਟ ਵੀ ਹੋਏ ਆ। ਫੋਨ ਫੋਨ ਨਹੀਂ ਚਾਰਜ ਸੀਗੇ ਤੇ ਇੱਕ ਘੰਟਾ ਲੇਟ ਹੈ।
ਥੋੜਾ ਨਹੀਂ, ਇੱਕ ਘੰਟਾ ਲੇਟ।
ਹੁਣ ਪੂਰੇ ਨੌਂ ਵੱਜ ਗਏ, ਨੌਂ ਸਵਾ ਨੌਂ ਨਿਕਲ ਰਹੇ ਆਂਗੇ। ਜਿਹੜੇ ਪੈਟਰੋਲ ਪੰਪ ਹੁੰਦੇ ਆ ਨਾ, ਉਹ ਇੱਥੇ ਇਹੋ ਜਿਹੇ ਹੁੰਦੇ ਆ। ਤੇ ਤੁਹਾਨੂੰ ਥੋੜਾ ਜਿਹਾ ਬਾਹਰ ਨਿਕਲ ਕੇ ਦਿਖਾਉਣਾ। ਇਹ ਗੱਡੀ ਰੋਕੀ ਇਹਨਾਂ ਨੇ ਪੈਟਰੋਲ ਪੰਪ ਤੇ, ਤੇ ਨਾਲ ਰੇਟ ਵੀ ਤੁਹਾਨੂੰ ਦੱਸ ਦਿੰਦੇ ਇੱਥੋਂ ਦੇ ਪੈਟਰੋਲ ਦਾ ਰੇਟ ਕੀ ਹੈ। ਤੇ ਕਿਉਂਕਿ ਨਾ ਜਿਹੜਾ ਜਿੰਕ ਹੈ, ਇਹ ਟਾਊਨ ਹੈਗਾ ਥੋੜਾ ਜਿਹਾ ਵੱਡਾ ਆਲੇ ਦੁਆਲੇ ਚੋਂ, ਤੇ ਇੱਥੇ ਤੇਲ ਮਿਲਦਾ ਇਕੱਲਾ। ਹੁਣ ਅਸੀਂ ਜਿਹੜੇ ਪਾਸੇ ਤੋਂ ਬਾਅਦ ਚ ਸਫ਼ਰ ਆਪਣਾ ਜਿਹੜੇ ਪਾਸੇ ਨੂੰ ਸ਼ੁਰੂ ਕਰਦੇ ਆ, ਜਮੀ ਟੋਟਲੀ ਪੇਂਡੂ ਏਰੀਆ, ਜਮਾ ਪਿੰਡਾਂ ਵਾਲਾ ਇਲਾਕਾ ਹੈਗਾ ਸਾਰਾ। ਟਰਾਈਬ ਹੈ ਜਿਹੜੇ ਕਬੀਲੇ ਕਬੀਲੇ ਰਹਿੰਦੇ ਆ, ਤੇ ਤਾਂ ਕਰਕੇ ਗੱਡੀ ਦੀ ਟੈਂਕੀ ਹੈ ਜਿਹੜੀ ਅਸੀਂ ਇੱਥੋਂ ਹੀ ਫੁੱਲ ਕਰਾ ਲੈਣੀ ਹੈ। ਤੇ ਇਹ ਤੋਂ ਬਾਅਦ 'ਚ ਚਾਰ ਦਿਨ ਆ ਜਿਹੜੇ ਅਗਲੇ ਸਾਡੇ ਉਸ ਏਰੀਏ 'ਚ ਹੋਣਗੇ। ਤੇ ਤੁਰਮੀ, ਤੁਰਮੀ ਕਰਕੇ ਉਹ ਟਾਊਨ ਦਾ ਨਾਮ ਹੈ। ਤੁਰਮੀ ਤੋਂ ਬਾਅਦ ਚੋਂ ਫਿਰ ਅਸੀਂ ਜਾਣਾ ਹੈਗਾ ਜਿਹੜਾ ਤੇ ਉੱਥੇ ਜਾਣਾ ਹੈਗਾ ਅਰਬਾ ਮਿੰਚ। ਅਰਬਾ ਮਿੰਚ ਫੇਰ ਇੱਕ ਵੱਡਾ ਵਧੀਆ ਟਾਊਨ ਆ ਜਾਊਗਾ। ਤੇ ਇਹ ਸਾਡਾ ਰੂਟ ਰਹੂਗਾ। ਹੁਣ ਅਸੀਂ ਨਾ ਇੰਨੀ ਨੇੜੇ ਤੱਕ ਜਾ ਕੇ ਆਉਣਾ ਹੈ ਜਿੱਥੋਂ ਕੀਨੀਆ ਦਾ ਬਾਰਡਰ ਜਿਹੜਾ ਸਿਰਫ ਦਸ ਕਿਲੋਮੀਟਰ ਹੈ, ਜੋ ਦਸ ਜਾਂ ਬਾਰਾਂ ਕਿਲੋਮੀਟਰ ਹੈ ਕੀਨੀਆ ਦਾ ਵੀ, ਸੁਡਾਨ ਦਾ ਵੀ। ਤੇ ਬਾਰਡਰ ਦੇ ਇੰਨੀ ਨੇੜੇ ਪਹੁੰਚ ਜਾਣਾ ਹੈਗਾ, ਇੰਨੇ ਰਿਮੋਟ ਏਰੀਆ 'ਚ ਜਾਣਾ ਹੈਗਾ। ਤੇ ਕੋਸ਼ਿਸ਼ ਕਰਾਂਗੇ ਵੀ ਕੀਨੀਆ ਦੇ ਬਿਲਕੁਲ ਬਾਰਡਰ ਤੇ ਵੀ ਜਾ ਸਕੀਏ। ਬਾਕੀ ਰਾਜੇ ਬਾਈ ਵਰਗੇ ਨੇ ਜਿਹੜੇ ਕੀਨੀਆ 'ਚ ਜਾਂ ਹੋਰ ਮਿਲੇ ਸੀ, ਤੇ ਜੇ ਉਹਨਾਂ ਨੇ ਮਿਲਣਾ ਤਾਂ ਬਾਰਡਰ ਤੇ ਆ ਸਕਦੇ ਹੋ ਤੁਸੀਂ। ਤੇ ਆਉਣਾ ਤੁਹਾਨੂੰ ਉੱਥੇ ਪਊ ਜਿੱਥੇ ਅਸੀਂ ਤੁਰਕਾਨਾ ਗਏ ਸੀ। ਤੁਰਕਾਨਾ ਲੇਕ ਤੁਹਾਨੂੰ ਯਾਦ ਹੋਵੇ, ਮੋਟਰਸਾਈਕਲ ਤੇ ਡੈਜ਼ਰਟ ਪਾਰ ਕੀਤਾ ਸੀ ਨਾ ਸਾਰਾ, ਤੇ ਜਿੱਥੇ ਮੋਟਰਸਾਈਕਲ ਪੰਕਚਰ ਹੋ ਗਿਆ ਸੀ। ਉਹ ਏਰੀਆ ਹੁਣ ਇਥੋਪੀਆ ਵਾਲੇ ਪਾਸਿਓਂ ਘੁੰਮਾਂਗੇ ਅਸੀਂ। ਪਹਿਲਾਂ ਉਹ ਕੀਨੀਆ ਵਾਲੇ ਪਾਸਿਓਂ ਘੁੰਮਿਆ ਸੀ, ਹੁਣ ਇਥੋਪੀਆ ਵਾਲੇ ਪਾਸਿਓਂ ਘੁੰਮਾਂਗੇ। ਤੇ ਤੇਲ ਤੁਹਾਨੂੰ ਦੱਸਦਾ ਕਿ ਪੈਟਰੋਲ ਦਾ, ਡੀਜ਼ਲ ਦਾ ਇੱਥੇ ਕੀ ਰੇਟ ਆ। What's the price?
Right. The price is one liter is eighty-two point nine nine, almost eighty-three birr, one liter.
eighty one litre eighty-two, eighty-three, eighty-three ਹੈਗਾ ਇੱਕ ਲੀਟਰ ਦਾ।
eighty-three birr. Yeah.
ਤੇ ਤੁਸੀਂ ਲਾਓ ਇੱਕ ਪੁਆਇੰਟ ਪੰਜ ਨਾਲ ਇਹਨੂੰ ਗੁਣਾ ਕਰ ਲਿਓ ਤੇ ਇਹ ਬਣੂਗਾ ਇੱਕ ਸੌ ਵੀਹ ਰੁਪਏ ਬਣੂਗਾ। ਆਪਣੇ ਨਾਲੋਂ ਮਹਿੰਗਾ ਫਿਰ ਇਹ ਹਿਸਾਬ ਨਾਲ ਤੇਲ। ਆਪਣੇ ਸੌ ਰੁਪਏ, ਇੱਥੇ ਇੱਕ ਸੌ ਵੀਹ ਰੁਪਏ ਲੀਟਰ ਹੈਗਾ।
There only two.
ਓਏ, ਆ ਕਿਵੇਂ ਨੇ?
Oh, there are a lot. Oh.
ਓ ਰੁਕਿਓ, ਰੁਕਿਓ, ਰੁਕਿਓ। ਲੈ ਵੀ ਕਮਾਲ ਦੀ ਚੀਜ਼ ਤੁਹਾਨੂੰ ਦਿਖਾਈ ਇੱਕ, ਬਾਹਰ ਨਿਕਲ ਕੇ ਦਿਖਾਉਨੇ ਆ। ਤੇ ਇਹ ਦੇਖੋ ਬਈ ਅਫਰੀਕਾ ਦੇ ਨਿਆਣੇ, ਇਹ ਆਪਦੇ ਪੈਰਾਂ ਤੇ ਨਹੀਂ ਤੁਰਦੇ ਤੇ ਇਸ ਤਰ੍ਹਾਂ ਹਵਾ 'ਚ ਹੀ ਤੁਰਦੇ ਆ, ਹਵਾ 'ਚ ਹੀ ਭੱਜਦੇ ਆ, ਤੇ ਲੱਕੜਾਂ ਤੇ ਪਤਾ ਨਹੀਂ ਕਿਵੇਂ ਖੜੇ ਆ ਯਾਰ। ਇਸ ਤਰੀਕੇ ਦੇ ਕਲਾਕਾਰੀਆਂ ਇੱਥੇ ਤੁਹਾਨੂੰ ਅਫਰੀਕਾ 'ਚ ਵਾਧੂ ਦੇਖਣ ਨੂੰ ਮਿਲਣੀਆਂ। How are you? Fine. How you? Fine. ਇਹਨਾਂ ਦਾ ਕੱਦ ਵੀ ਮੈਨੂੰ ਐ ਲੱਗਦਾ ਯਾਰ ਕਿੰਨੇ ਦਸ ਦਸ ਬਾਰਾਂ ਗਿਆਰਾਂ ਗਿਆਰਾਂ ਫੁੱਟ ਦੇ ਕੱਦ ਆ ਇਹਨਾਂ ਦੇ, ਤੇ ਖੜਨਾ ਔਖਾ ਬਹੁਤ ਹੈ। ਸੜਕ ਤੇ ਆਏ ਹੋਏ ਆ ਇਹ, ਤੇ ਤੁਹਾਨੂੰ ਦਿਖਾਉਣੇ ਇਹਨਾਂ ਦੀ ਜ਼ਿੰਦਗੀ। ਐ ਤੋਂ ਬਾਅਦ ਇਹਨਾਂ ਦੇ ਦੇਖੋ, where they live?
Yes.
They live, they in the house
Yeah, they have houses down here.
down here? They have houses?
Yeah, so yeah, so they are, uh, they walk over the stick to herd the cattle, to herd the cat, to watch out their cattle from far away.
ਹਾਂ, okay okay Okay.
And the other thing is for also to chase away the birds, you know.
Okay.
Yeah. But many, many years ago, as a history, which was told it like because there are some animals uh, like snakes, so to take care of themselves from that kind of animal, they walk over the stick highly like this.
ਹਾਂ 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 Okay. Okay. <laughs> Yeah, they also run, run or not? Just, just, wa- just they run?
Yes, yes. They run also. Yeah.
Okay, go. ਉਹ ਲੈ, ਉਹ ਭੱਜ ਲੈ ਓਏ, ਉਹ ਭੱਜ ਲੈ। ਉਹ ਕਮਾਲ ਦੀ ਗੱਲ ਆ ਯਾਰ, ਦੇਖੋ ਕਿਵੇਂ ਭੱਜਦੇ ਆ, ਕਮਾਲ ਦੀ ਗੱਲ। ਉਹ ਮੈਥੋਂ ਤੁਰ ਕੇ ਨਹੀਂ ਭੱਜਿਆ ਜਾਂਦਾ ਇੰਨਾ। Come, come, come back. ਇਹ ਵਿੱਚ ਬਚਿਆ ਸੀਗਾ।
Come back this side. ਮੈਂ ਇਹਦੇ ਵਿੱਚੋਂ ਦੀ ਵਿੱਚੋਂ ਨਹੀਂ। Okay, go. Oh my God, ਇਹ ਨਿਆਣਾ ਜਿਹਾ ਦੇਖੋ, ਜਮਾ ਛੋਟਾ ਹੈਗਾ। How are you? Fine. ਤੇ ਜਿਹੜੇ ਇਹ ਬੰਦਿਆਂ ਨੇ ਇਹ ਤੁਰਦੇ ਤਾਂ ਇਹ ਨਿਆਣੇ ਤੇ ਕਿਉਂਕਿ ਅਹ, ਵੀ ਨਾ ਜਿਹੜੇ ਇਹਨਾਂ ਦੀਆਂ ਅ, ਗਾਵਾਂ ਨੇ, ਗਾਵਾਂ ਨੂੰ ਚਾਰਨ ਆਉਂਦੇ ਆ ਇਹ, ਤੇ ਵੀ ਜਿਹੜਾ ਇਹਨਾਂ ਨੂੰ ਕੋਈ ਸੱਪ ਨਾ ਕੱਟੇ ਜਾਂ ਹੋਰ ਜ਼ਹਿਰੀਲੇ ਜਾਨਵਰ ਹੁੰਦੇ ਆ, ਉਹਨਾਂ ਤੋਂ ਬਚਣ ਲਈ। ਤੇ ਇੱਕ ਕਾਰਨ ਇਹਦਾ ਇਹ ਦੱਸਿਆ। ਦੂਜਾ ਇਹ ਕਹਿੰਦੇ ਵੀ ਜੰਗਲੀ ਜਾਨਵਰ ਆ ਜਿਹੜੇ, ਅ, ਜੰਗਲੀ ਜਾਨਵਰਾਂ ਤੋਂ ਬਚਣ ਲਈ, ਤੇ ਦੂਜਾ ਜਿਹੜੀਆਂ ਇਹਨਾਂ ਦੀਆਂ ਫਸਲਾਂ ਹੈਗੀਆਂ, ਇਹਨਾਂ ਦੀਆਂ ਜਿਹੜੀਆਂ ਫਸਲਾਂ ਉਹ ਖਰਾਬ ਨਾ ਹੋਣ, ਮਤਲਬ ਜਿਵੇਂ ਆਲੇ ਦੁਆਲੇ ਫਸਲਾਂ ਦੀ ਰਾਖੀ ਇਹ ਕਰ ਸਕਣ, ਤਾਂ ਕਰਕੇ। ਦੋ ਤਿੰਨ ਕਾਰਨ ਸਾਡੇ ਗਾਈਡ ਨੇ ਦੱਸਿਆ ਵੀ ਜਿਹਦੇ ਕਰਕੇ ਇਹ ਇਸ ਤਰ੍ਹਾਂ ਤੁਰਦੇ ਹੈਗੇ। ਤੇ ਕਮਾਲ ਦੀ ਗੱਲ ਹੈ ਯਾਰ, ਲਾਈਫ 'ਚ ਪਹਿਲੀ ਵਾਰ ਅਸੀਂ ਦੇਖ ਰਹੇ ਹਾਂ ਇਸ ਤਰ੍ਹਾਂ ਦੀ ਜ਼ਿੰਦਗੀ।
Do something.
ਹਾਂ, ਆਹ ਦੇਖੋ, ਤੁਸੀਂ ਇੱਥੋਂ ਦੇਖ ਸਕਦੇ ਹੋ ਵੀ ਕਿੰਨੀ ਹਾਈਟ ਕਿੰਨੀ ਹੈ ਇਹਨਾਂ ਦੀ, ਤੇ ਛੇ ਫੁੱਟ ਦੀ ਤਾਂ ਆਲਮੋਸਟ ਮੇਰੀ ਹਾਈਟ ਹੈ। ਮੈਥੋਂ ਮੈਨੂੰ ਲੱਗਦਾ ਡਬਲ ਹੋਣਗੇ, ਗਿਆਰਾਂ ਬਾਰਾਂ ਫੁੱਟ ਦੀ ਹਾਈਟ ਤੇ ਇਹ ਹੈਗੇ ਨੇਗੇ।
ਉੱਤੋਂ ਨਿਆਣੇ ਜਿਹੇ ਹੈਗੇ ਹਨਾ।
ਹਾਂ, ਛੋਟੇ ਛੋਟੇ ਆ। ਇਹਨਾਂ ਦੇ ਬੇਬੇ ਬਾਪੂ ਵੀ ਇਹੀ ਕੰਮ ਕਰਦੇ ਆ।
ਰਿਪਨ, ਜਦੋਂ ਮੈਂ
They uh, they their parents also do this?
Their parents also doing like this?
Their parents before, yes.
Parents before, not now.
Ah, ਅੱਛਾ।
Yeah, when they are kid, but not now.
Okay, okay. ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਥੋੜਾ ਜਿਹਾ ਚੜ ਕੇ ਦਿਖਾਓ ਵੀ ਕਿਵੇਂ ਚੜਦੇ। ਉਹ ਕਮਾਲ ਆ ਯਾਰ, ਐਦਾਂ ਹੀ ਚੜ ਗਿਆ। ਵਨਸ ਅਗੇਨ ਦੇਖੋ, ਵਨਸ ਅਗੇਨ। ਇਹ ਦੇਖ ਲਓ ਕਿੱਡਾ ਟੈਲੈਂਟ ਆ ਵੀ ਬੰਦਿਆਂ 'ਚ। ਇਹ ਕਿੰਨੇ ਫੁੱਟ ਦੀ ਸੋਟੀ ਹੋਊਗੀ? Let me this one second. ਓ ਬੈਲੈਂਸ ਦੀ ਗੇਮ ਆ ਯਾਰ ਸਾਰੀ, ਬੈਲੈਂਸ ਬਣਾ ਕੇ ਚੜਨਾ ਹਨਾ, ਤੇ ਬੈਲੈਂਸ ਬਣਾ ਕੇ ਐਂ ਚੜ ਜਾਂਦੇ ਹੈਗੇ। ਜਿਹੜੀ ਆ ਸਟਿੱਕ ਹੈ, ਸਟਿੱਕ ਦੇਖ ਲਓ, ਮਤਲਬ ਸਾਢੇ ਛੇ ਫੁੱਟ ਦੀ ਤਾਂ ਇਹ ਸੋਟੀ ਹੈ ਕੱਲੀ, ਜਿਹੜੀ ਸਾਢੇ ਛੇ ਫੁੱਟ ਦੀ ਇਹ ਸੋਟੀ ਹੈਗੀ। ਤੇ ਇਹ ਸੋਟੀ ਤੋਂ ਤੇ ਹੁਣ ਆ- ਆਪਦੀ ਬਾਕੀ ਇਹਨਾਂ ਦੀ ਹਾਈਟ ਦੇਖ ਲਓ ਕੁਛ, ਤੇ ਘੱਟੋ ਘੱਟ ਮੈਨੂੰ ਐ ਲੱਗਦਾ ਵੀ ਚਾਰ ਤੋਂ ਪੰਜ ਫੁੱਟ ਦੀ ਹਾਈਟ ਤੇ ਐ ਤੁਰਦੇ ਆ। ਆ ਸਿੰਪਲੀ ਸਫੈਦੇ ਦੀ ਜਾਂ ਕਿਸੇ ਵੀ ਦਰਖਤ ਦੀ, ਇਹ ਜਿਵੇਂ ਆਪਣੇ ਲੱਕੜ ਹੁੰਦੀ ਆ, ਉਵੇਂ ਆ ਖੁੰਗਰੇ ਵਾਲੀ ਨੈਚੁਰਲ ਲੱਕੜ ਲੈਂਦੇ ਆ ਬਸ, ਤੇ ਇਹਨੂੰ ਇਹ ਯੂਜ਼ ਕਰਦੇ ਆ ਮਤਲਬ ਭੱਜਣ ਲਈ, ਸਿਰਫ ਇਹਦੇ ਤੇ ਐ ਖੜਦੇ ਹੈਗੇ। ਨਾਈਸ। ਇਹ ਛੋਟੀ ਸਟਿੱਕ ਹੈਗੀ, ਮੈਂ ਇਹ ਤੋਂ ਟਰਾਈ ਕਰਦਾ ਤੇ I think this is good.
ያዘው አንተ የዳ
ਮੈਨੂੰ ਲੱਗਦਾ ਕੰਮ ਬਣੂਗਾ।
ወይ
Can you please help him?
ያ
Okay. ਡਰ ਲੱਗਦਾ ਯਾਰ। Uh, could you hold me? Yeah, from the back side.
ਇਧਰ ਆ ਸਟੰਟ ਮਾਰਨ ਤੇ ਹੋ ਰਹੇ ਨੇ। ਚਲੋ ਚਲੋ। ਓ ਵਾਓ,
Ah!
ኦርኒያ ኦርኒያ
ਉਹ ਡਰ ਬਹੁਤ ਲੱਗਦਾ।
ਤੁਰੋਗੇ ਕਿਵੇਂ ਹੁਣ?
Okay, that's nice.
ያ
ਲੈ ਬਈ, ਸਾਡੇ ਮੁੰਡੇ ਨੇ ਸੇ ਹੈਲੋ ਪੰਜਾਬੀਆਂ ਨਾਲ।
ይኸው ሄሎ ፔንጃቢ <laughs> ይኸው አራምዱ፣ ቀስ አድርጋችሁ ቀስ አድርጋ ዋሌግስ
How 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 I can walk? Yeah, ਉਹ ਲੈ ਵੀ ਮੈਂ ਵੀ ਤੁਰਨ ਲੱਗ ਗਿਆ।
ਰਿਪਨ, ਤੁਹਾਡਾ ਤਾਂ ਉਹ ਕੰਮ ਹੋ ਗਿਆ, ਘੁੰਗਰੂ ਪੈਰਾਂ 'ਚ ਪਾ ਪਰ ਨੱਚਣਾ ਨਹੀਂ ਆਉਂਦਾ।
ਨੋ, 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 ਦੰਦ ਟੁੱਟਣਗੇ। ਯਾਰ ਇਹ ਬਾਈ ਸੱਚੀ ਬਹੁਤ ਹਾਰਡ ਕੰਮ ਹੈ, ਬਹੁਤ ਔਖਾ ਕੰਮ ਹੈਗਾ ਤੇ ਮੈਂ ਟਰਾਈ ਕੀਤਾ ਸੀਗਾ, ਨਿਆਣੇ ਪਤਾ ਨਹੀਂ ਕਿਵੇਂ ਇਹ ਕਰਦੇ ਆ ਤੇ ਧੰਨ ਇਹਨਾਂ ਦੇ ਅਹ, ਜਿਹੜੇ ਆ ਮ- ਮਾਂ ਪਿਓ ਆ।
You have to come
ਆਹ ਦੇਖੋ ਕਿੱਧਰ ਦੀ ਲੰਘੀ ਜਾਂਦਾ ਹੈਗਾ।
down, down, down.
ਇਹ ਕਿੱਧਰ ਦੀ ਲੰਘੀ ਜਾਂਦਾ। ਉਹ ਕਮਾਲ ਹੋ ਗਈ ਯਾਰ।
ਰੇਲ ਗੱਡੀ ਆਈ ਫਿਰਦੀ ਹੈ।
ਇਹਨਾਂ ਦੇ ਧੰਨ ਮਾਂ ਪਿਓ। ਇਹ ਕੰਜਰ ਦਾ ਮੇਰੇ ਉੱਤੇ ਕੀ ਕਰ ਗਿਆ। ਇਹਨਾਂ ਦੇ ਯਾਰ ਜਿਨ੍ਹਾਂ ਨੇ ਇਹਨੂੰ ਸਿਖਾਇਆ, ਸੱਚੀ ਆਪਣੇ ਆਪ 'ਚ ਟੈਲੈਂਟ ਹੈ ਇੱਕ ਬਹੁਤ ਵੱਡਾ ਤੇ ਜਿਹੜੀਆਂ ਮਤਲਬ ਇਹ ਚੀਜ਼ਾਂ ਕਰਦੇ ਆ ਹਨਾ। ਮੈਂ ਜਦੋਂ ਆ ਖੜਾ ਸੀ ਨਾ ਸੋਟੀ ਤੇ, ਨਾਲੇ ਮੈਨੂੰ ਆ ਦੋ ਜਣੇ ਨੇ ਫੜਿਆ ਹੋਇਆ ਸੀ, ਮਤਲਬ ਹੱਥ 'ਚ ਸੋਟੀ ਇੰਨੀ ਗੱਡਦੀ ਹੈ ਨਾ ਤੇ ਬਹੁਤ ਬਹੁਤ ਔਖਾ, ਬਹੁਤ ਜ਼ਿਆਦਾ ਔਖਾ। ਅਫਰੀਕਾ 'ਚ ਇਹੋ ਜਿਹਾ ਟੈਲੈਂਟ ਹੈ ਜਿਹੜਾ ਇਹ ਭਰਿਆ ਪਿਆ ਹੈਗਾ। ਤੁਹਾਨੂੰ ਥਾਂ ਥਾਂ ਇਹੋ ਜਿਹੀਆਂ ਇੱਕ ਅਜੀਬੋ ਗਰੀਬ ਅਜੀਬੋ ਗਰੀਬ ਅਦਭੁਤ ਚੀਜ਼ਾਂ ਤੁਹਾਨੂੰ ਥਾਂ ਥਾਂ ਇਹੋ ਜਿਹੀਆਂ ਮਿਲ ਜਾਣਗੀਆਂ। Nice to meet you again.
ይኸውና እንዲህ በሉ።
Yeah, nice to meet you.
Sat Sri Akal Punjabi.
Yeah, Sat Sri Akal.
Punjabi.
Again, Sat Sri Akal Punjab.
Loud, loud.
Sat Sri Akal Punjab.
ਸਾਰਿਆਂ ਤੋਂ ਬੁਲਾਉਣੀ।
The color on the bodies.
So the color on the body. So when they are on the farmland, when they are uh, waiting the birds, like for chasing away the birds, they paint their bodies.
Hmm. Hmm.
So the bird, when they are coming to eat the crops, like the sorghum, so when they walk, so the bird uh, seems like uh, they are like a ghost.
Hmm. Okay. Hmm. Bird. Yeah.
Oh, I have one more question.
Ah,
How birds know their ghost? Whose ghost? <laughs>
ਮਤਲਬ ਨਹੀਂ, ਜਿਹਨੂੰ ਜਿਹੜਾ ਖੁਸ਼ੀ ਅਨਨੋਰਮਲ ਦਿਖਦਾ ਹੁੰਦਾ, ਨਾਰਮਲ ਨਹੀਂ ਹੁੰਦਾ।
they because they
It's not normal, that's why bird afraid.
yes.
ਇਹ ਕਹਿੰਦਾ ਵੀ ਇਹ ਆਪਦੀਆਂ ਫਸਲਾਂ ਦੀ ਰਾਖੀ ਕਰਦੇ ਆ ਨਿਆਣੇ ਤੇ ਜਿਵੇਂ ਆਪਾਂ ਡਰਨਾ ਬਣਾਉਂਦੇ ਖੇਤਾਂ 'ਚ, ਇੱਕ ਤਰ੍ਹਾਂ ਨਾਲ ਜਾਨਵਰਾਂ ਨੂੰ ਜਾਂ ਹੋਰ ਡਰਾਉਂਦੇ ਆ ਵੀ ਅਹ, ਵੀ ਇੱਕ ਡਿਫਰੈਂਟ ਤਰ੍ਹਾਂ ਦੀ ਦੁਨੀਆ ਹੈ ਨਾ, ਡਿਫਰੈਂਟ ਤਰ੍ਹਾਂ ਦੇ ਲੋਕ ਹੈ, ਤਾਂ ਕਰਕੇ ਕਹਿੰਦਾ ਇਹ ਮਤਲਬ ਇਸ ਤਰ੍ਹਾਂ ਦਾ ਆਪਣਾ ਹੁਲੀਆ ਬਣਾ ਕੇ ਰੱਖਦੇ ਆ ਵੀ ਤਾਂ ਜੋ ਜਾਨਵਰ ਹੈ ਜਾਂ ਬਰਡ ਹੈ, ਪੰਛੀ ਹੈ, ਇਹਨਾਂ ਤੋਂ ਡਰ ਜਾਣ ਤੇ ਫਸਲਾਂ ਨੂੰ ਉਹ ਖਰਾਬ ਨਾ ਕਰਨ।
So they use different patterns.
ਇਸ ਤਰ੍ਹਾਂ ਦੀ ਸਾਡਾ ਇਹ ਕੁਐਸਚਨ ਸੀਗਾ, ਸਾਨੂੰ ਐ ਹੋ ਗਿਆ ਵੀ ਇਹ ਐਂ ਕਿਉਂ ਕਰਕੇ ਰੱਖਦੇ ਹੈਗੇ।
Like being beautiful.
Okay, see you, bye bye.
Okay, guys, bye.
Okay, nice nice to meet you.
Bye, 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 bye.
Okay, ਜਿਉਂਦੇ ਵਸਦੇ ਰਹੋ ਭਰਾਵੋ ਤੇ ਪਰਮਾਤਮਾ ਤੁਹਾਡਾ ਤੁਹਾਡੇ ਸਿਰ ਤੇ ਹੱਥ ਰੱਖੇ ਹੈ।
Keep growing. Keep growing, okay?
Okay, see you.
Bye. Bye, bye.
ਬਹੁਤ ਬਹੁਤ ਵਧੀਆ ਰਿਹਾ ਯਾਰ ਇਹਨਾਂ ਨਾਲ। ਹੁਣ ਅਸੀਂ ਆਪਣਾ ਸਫ਼ਰ ਅੱਗੇ ਵਧਾਉਣਾ ਹੈਗਾ ਤੇ ਇਹਨਾਂ ਦੇ ਘਰਾਂ 'ਚ ਲੈ ਕੇ ਜਾਣਾ ਪਹਿਲਾਂ ਤੁਹਾਨੂੰ ਤੇ ਘਰਾਂ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਮਤਲਬ ਤੁਰਮੀ ਨੂੰ, ਜਿਹੜਾ ਆਪਣਾ ਸਫ਼ਰ ਹੈ ਇੱਕ ਹੋਰ ਟਾਊਨ ਵੱਲ ਨੂੰ, ਅੱਜ ਜਿੰਕੇ ਤੋਂ ਗਾਂਹ ਤੁਰਮੀ ਨੂੰ ਤੇ ਉੱਥੇ ਜਾਣਾ ਹੈਗਾ। You want to go with us? You want to go with us? You know English or not? No?
Dana, translate.
English ਥੋੜੀ ਥੋੜੀ ਆਉਂਦੀ ਹੈ ਇਹਨਾਂ ਨੂੰ।
መሄድ ትፈልጋላችሁ እንደ ከኛ ጋር ያለው
Okay?
የት ነው እነሱ ሀገር ታውቃለህ? ህንድ ነው። ህንድ ትሄዳላችሁ?
They want to go with us?
<laughs> Some of them they are afraid.
ਹਾਂ, ਫੇਰ ਡਰਦੇ ਨੇ ਸਾਡੇ ਤੋਂ, ਇਹ ਬਾਹਰਲੀ ਦੁਨੀਆ ਤੋਂ ਡਰਦੇ ਬਹੁਤ। Okay, see you. High five.
ቻው ቻው በቃ።
Yeah, high five, high five.
Bye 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 bye.
Thank you. ਯਾਰ ਇਹ ਗੱਡੀ ਨੇ ਹਜੇ ਸਾਨੂੰ ਬੜਾ ਕੁਝ ਦਿਖਾਉਣਾ ਹੈ। ਤੇ ਇਹ ਸਾਡਾ ਡਰਾਈਵਰ ਹੈ ਬਾਈ ਜਿਹੜਾ, ਇਹਦਾ ਨਾਮ ਹੈ ਦੇਰੂ। ਦੇਰੂ, let's go again. ਇਹਦਾ ਨਾਮ ਪੰਜਾਬੀ ਚ ਕਹਿੰਦੇ ਆ ਦਾਰੂ। ਦਾਰੂ means alcohol. Okay, let's go alcohol. <laughs> I'm just joking, ਹੈ। Yeah.
It takes Yes.
Now we are on off road. ਤੇ ਹੁਣ ਕਹਿੰਦੇ ਬਈ ਜਿਹੜਾ ਰੋਡ ਅੱਗੇ ਸਾਨੂੰ ਸਾਰਾ ਇਸ ਤਰ੍ਹਾਂ ਦਾ ਮਿਲਣਾ, ਟੁੱਟਿਆ ਫੁੱਟਿਆ ਹੋਇਆ, ਤੇ ਅੱਸੀ ਕਿਲੋਮੀਟਰ ਰੋਡ ਹੈ। ਵੈਸੇ ਸਾਨੂੰ ਇਹਦੀ ਆਦਤ ਹੋਈ ਹੋਈ ਅਫਰੀਕਾ ਜਾ ਕੇ, ਕੋਈ ਹੁਣ ਖਾਸ ਗੱਲ ਨਹੀਂ ਲੱਗਦੀ। ਜਦੋਂ ਬੰਦਾ ਪਹਿਲੀ ਪਹਿਲੀ ਵਾਰੀ ਅਫਰੀਕਾ ਘੁੰਮਣ ਆਉਂਦਾ ਨਾ, ਉਦੋਂ ਉਹਨੂੰ ਲੱਗਦਾ ਵੀ ਰੋਡ ਕਿਵੇਂ ਦੇ ਆ ਯਾਰ, ਕਿਵੇਂ ਜਾਵਾਂਗੇ, ਹਨਾ। ਤੇ ਜਦੋਂ ਇੱਕ ਦੋ ਵਾਰ ਤੁਸੀਂ ਆਏ ਨਾ, ਤੁਹਾਨੂੰ ਯੂਜ਼ ਟੂ ਹੋ ਜਾਂਦਾ ਬੰਦਾ। ਹੂੰ Okay, this side to Kenya border.
This side to Kenya border and the other, the other side to South Sudan border.
ਇਹ ਕੀਨੀਆ ਦੇ ਬਾਰਡਰ ਨੂੰ ਜਾਂਦਾ ਹੈ ਤੇ ਪਿਛਲੇ ਪਾਸੇ ਸਾਡੇ ਸਾਊਥ ਸੁਡਾਨ ਦੇ ਬਾਰਡਰ ਨੂੰ ਜਾਂਦਾ ਹੈ।
Ah, እዚህ እኮ ነው።
This side is South Sudan, this side ਹੈ।
Ah, ah,
ਦੋ ਦੇਸ਼ਾਂ ਦੇ ਬਿਲਕੁਲ ਵਿਚਾਲੇ ਪਹੁੰਚੇ ਅਸੀਂ।
This side to South Sudan.
Okay, straight this side.
Yes. This side to Kenya border.
Okay, ਇਹ ਸਿੱਧਾ south Sudan. ਓ ਓਕੇ। ਇਹ ਛੋਟਾ ਜਿਹਾ ਤੁਰਮੀ ਸ਼ਹਿਰ ਹੈ, ਟਾਊਨ, ਕਸਬਾ ਕਹਿ ਸਕਦੇ ਹੋ, ਸ਼ਹਿਰ ਨਹੀਂ। ਸ਼ਹਿਰ ਵੈਸੇ ਮੂੰਹ ਚੋਂ ਨਿਕਲਿਆ ਜਾਂ ਆਪਣੇ ਉਹਦੇ ਨਾਲ।
ਬਾਹਲੀ ਧੁੱਪ ਆ ਬਾਹਰ।
ਵਾਲੀ ਤੋਂ।
This is our lodge, Immer Lodge.
ਇਹ ਆ ਗਿਆ ਬਈ ਸਾਡਾ ਅੱਜ ਦਾ ਰੈਣ ਬਸੇਰਾ, ਇਮਾਰ lodge.
We are going to stay here for two, three nights.
ਤੇ ਇੱਥੇ ਹੁਣ ਸਾਡਾ ਤੁਰਮੀ ਦੇ ਵਿੱਚ ਰੈਣ ਬਸੇਰਾ ਹੋਊਗਾ। ਤੇ ਪਹਿਲਾਂ ਜਿਵੇਂ ਤੁਸੀਂ ਦੇਖਿਆ ਸੀ ਨਾ ਜਿੰਕਾ ਦੇ ਵਿੱਚ, ਤੇ ਹੁਣ ਇੱਥੇ ਰਹਿਣਾਗਾ ਅਸੀਂ, ਮੇਰੇ ਖਿਆਲ ਚ ਦੋ ਤਿੰਨ ਦਿਨ ਇੱਥੇ ਰਹਿਣਾਗਾ। ਬਾਕੀ ਥੱਲੇ ਉਤਰ ਕੇ ਦੇਖਦੇ ਆ। ਇੱਧਰ ਨੂੰ ਜਾਂਦੇ ਜਾਂਦੇ ਨਾ ਕੀਨੀਆ ਬਾਰਡਰ ਵੱਲ ਨੂੰ ਹੋਰ ਵੀ ਟ੍ਰੈਡੀਸ਼ਨਲ ਹੋਈ ਜਾਂਦੀਆਂ ਚੀਜ਼ਾਂ, ਤੇ ਉਧਰਲੇ ਪਾਸੇ ਨੂੰ ਥੋੜੀ ਜਿਹੀ ਡਿਵੈਲਪਮੈਂਟ ਸੀ, ਜਿਉਂ ਜਿਉਂ ਅੱਗੇ ਜਾਈਏ ਨਾ ਡਿਵੈਲਪਮੈਂਟ ਘਟੀ ਜਾਂਦੀ ਹੈ। This is your reception?
Yeah, the reception.
Yes, yes, welcome.
Yeah, okay. Thank you so much.
Welcome, welcome.
How are you? Fine?
How are you? How are you?
Yeah, fine, bro.
How are you? Good.
Fine, fine, very fine. Nice. ਇਹ ਉਹੋ ਜੀ ਰਿਸੈਪਸ਼ਨ ਹੈ ਇਹਨਾਂ ਦੀ।
So that is the youngest bull jumper at the village.
ਓ Bull jumper.
Yeah, the youngest.
Say Hamar tribe.
Yes, Hamar.
ਇਹ ਇੱਕ ਇਹੋ ਜਿਹਾ ਟ੍ਰਾਈਬ ਹੈ, ਜੇ ਤੁਸੀਂ ਵਿਆਹ ਕਰਾਉਣਾ ਨਾ, ਤੁਹਾਨੂੰ ਸਾਰੇ ਪਿੰਡ ਦੇ ਸਾਹਮਣੇ ਨੰਗਾ ਹੋਣਾ ਪੈਂਦਾ ਹੈਗਾ ਤੇ ਬੁੱਲ ਜੰਪ ਕਰਨਾ ਪੈਂਦਾ। ਉਹ ਤੁਹਾਨੂੰ ਆਉਣ ਵਾਲੇ ਵਲੌਗ 'ਚ ਜੇ ਦੇਖਣ ਨੂੰ ਮਿਲ ਜੂਗਾ, ਜਿਹੜਾ ਮਤਲਬ ਟ੍ਰਾਈਬ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ।
በእንግሊዝኛ ሄዳችኋል እንደዛ
ਪਹਿਲਾਂ ਅਸੀਂ ਆਪਣਾ ਕਮਰਾ ਲੈ ਲਈਏ ਤੇ ਇੱਥੇ ਸਟੇ ਕਰੀਏ। ਬਾਕੀ ਹੁਣ ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕਬੀਲੇ ਇੱਥੋਂ ਦੇ ਉਹ ਸਾਰੇ ਦਿਖਾਉਣੇ ਆ, ਘੁਮਾਉਣੇ ਆ।
አዲስ አበባ ነው ብለው ነበር።
ਪਤਾ ਨਹੀਂ ਇਹਨਾਂ ਦੇ ਕਮਰੇ ਕਿਹੜੇ ਪਾਸੇ ਹੋਣਗੇ ਹਜੇ। ਖੁਸ਼ੀ, ਆ ਜਾਓ।
ਅਫਰੀਕਾ 'ਚ ਆ ਕੇ ਨਾ ਜਿਹੜੇ ਤੁਹਾਨੂੰ ਲੌਜ ਜਾਂ ਹੋਟਲ ਮਿਲਦੇ ਆ, ਉਹ ਕਮਾਲ ਦੇ ਹੁੰਦੇ ਆ ਯਾਰ, ਬੜੇ ਕਮਾਲ ਦੇ। ਤੁਹਾਨੂੰ ਵਾਈਲਡ ਲਾਈਫ ਤੁਹਾਨੂੰ ਦੇਖਣ ਨੂੰ ਮਿਲਦੀ ਹੈਗੀ। ਇਹੋ ਜਿਹੀਆਂ ਹਟਸ ਬਣੀਆਂ ਹੋਈਆਂ ਜੰਗਲ 'ਚ, ਇਹ ਛੋਟੇ ਛੋਟੇ ਹੈ ਰੂਮ ਹੀ ਆ, ਰੂਮ ਟਾਈਪ ਆ। ਬਾਕੀ ਦੇਖਦੇ ਆ ਕਮਰਾ ਕਿਹੋ ਜਿਹਾ ਮਿਲੂਗਾ ਜਾ ਕੇ। ਇਹ ਕਹਿੰਦਾ ਬਈ ਪਹਿਲਾਂ ਅਵੇਅਰ ਕਰਤਾ, ਕਹਿੰਦਾ ਇੱਥੇ ਇਲੈਕਟ੍ਰੀਸਿਟੀ ਨਹੀਂ ਹੈਗੀ, ਸ਼ਾਮ ਨੂੰ ਕੱਲਾ ਜਨਰੇਟਰ ਚੱਲਿਆ ਕਰੂ ਬਸ, ਉਹਦੇ ਤੋਂ ਤੁਸੀਂ ਥੋੜਾ ਬਹੁਤਾ ਜੋ ਆਪਣਾ ਕਰਨਾ ਹੈ, ਫੋਨ ਚਾਰਜ ਜਾਂ ਹੋਰ, ਉਹ ਕਰ ਸਕਦੇ। ਨਾਰਮਲੀ ਇੱਥੇ ਲਾਈਟ ਰਹਿੰਦੀ ਨਹੀਂ ਹੈਗੀ ਕਹਿੰਦੇ। This one is our house, right? Which one is our house?
We don't know still.
This one is our house, yeah?
At the top, yeah.
ਇਹ ਸਾਡਾ ਘਰ ਹੈ ਹੁਣ। ਸੋਹਣੇ ਬਣੇ ਹੋਏ ਆ ਯਾਰ। ਅਪ ਸਾਈਡ ਦੇਣਗੇ।
Yeah, it's the best view.
Best view with the upside. Yeah, very nice. ਦੇਗੂ ਸਾਡੇ ਬਾਰੇ ਸੋਚਦਾ ਬਹੁਤ ਆ ਦੇਗੂ।
Here.
ਇੱਧਰ ਨਾ ਤੁਸੀਂ ਇਹ ਸਾਰੇ ਦੇਖੋ, ਇਹ ਅਕੇਸ਼ੀਆ ਟਰੀਜ਼ ਨੇ। ਅਕੇਸ਼ੀਆ ਉਹ ਦਰਖਤ ਹੈ ਜਿਹਨੂੰ ਜਿਰਾਫ ਬਹੁਤ ਪਸੰਦ ਕਰਦਾ ਤੇ ਕੀਨੀਆ 'ਚ ਦੇਖਿਆ ਜਾਂਦਾ ਸੀ। ਜਦੋਂ ਦੇ ਅਸੀਂ ਇਥੋਪੀਆ ਆਏ ਸੀ ਨਾ, ਅਦੀਸ ਅਬਾਬਾ ਬਣੀ ਜਾਂ ਹੋਰ, ਇੱਥੇ ਸਾਨੂੰ ਅਕੇਸ਼ੀਆ ਇੱਕ ਦਿਨ ਵੀ ਨਹੀਂ ਦਿਖਿਆ ਪਹਿਲਾਂ। ਹੁਣ ਬਿਲਕੁਲ ਕੀਨੀਆ ਬਾਰਡਰ ਤੇ ਪਹੁੰਚ ਗਏ ਅਸੀਂ। ਜਿਉਂ-ਜਿਉਂ ਕੀਨੀਆ ਨੂੰ ਜਾਈ ਜਾਵਾਂਗੇ, ਅਕੇਸ਼ੀਆ ਦੀ ਜਿਹੜੀ ਗਿਣਤੀ ਹੈ ਇਹਦੀ ਦਰਖਤ ਦੀ, ਉਹ ਵੱਧਦੀ ਜਾਊਗੀ, ਕਿਉਂਕਿ ਇਹ ਸਭ ਤੋਂ ਵੱਧ ਕੀਨੀਆ ਤੇ ਤੰਜ਼ਾਨੀਆ ਦੋ ਦੇਸ਼ਾਂ 'ਚ ਹੀ ਪਾਇਆ ਜਾਂਦਾ ਹੈਗਾ। ਇਹ ਆ ਗਿਆ ਬਈ ਕਮਰਾ ਆਪਣਾ। ਹੋ ਆ ਗੇਟ ਵੀ ਖੁੱਲਦਾ ਹੈ?
ਠੰਡ ਹੈ ਬੋਲ ਅੰਦਰ।
ਹਾਂ, ਅੰਦਰ ਬਹੁਤ ਠੰਡਾ ਯਾਰ, ਹਨਾ?
ਓ ਮਾਈ ਗॉड।
ਆ ਗੇਟ ਖੁੱਲਦਾ ਹੈ ਬਾਹਰੇ, ਮੈਨੂੰ ਲੱਗਦਾ ਬਾਲਕੋਨੀ ਦਿੱਤੀ ਹੋਈ ਹੈ ਇਹਨਾਂ ਨੇ ਦੇਖਣ ਨੂੰ। ਖੋਲੇ ਮਾੜਾ ਜਿਹਾ, ਚਾਬੀ ਲੱਗੀ ਹੋਈ ਹੈ ਖੁਸ਼ੀ। ਤੇ ਅੰਦਰਲੇ ਪਾਸੇ ਜਿੰਨੇ ਵੀ ਇੱਥੇ ਹੁੰਦੇ ਆ ਨਾ, ਮਤਲਬ ਬੈੱਡ ਹੁੰਦਾ, ਬੈੱਡ ਤੇ ਮੱਛਰਦਾਨੀ ਜ਼ਰੂਰ ਲੱਗੀ ਹੁੰਦੀ ਆ। ਉਹਦਾ ਕਾਰਨ ਸਿਰਫ ਇੱਕੋ ਹੀ ਇੱਕ ਹੁੰਦਾ ਹੈਗਾ ਕਿ ਮੱਛਰ ਮੁੱਛਰ ਇਧਰਲੇ ਪਾਸੇ ਹੈ ਬਹੁਤ ਹੈਗਾ। ਜਿੰਦਾ ਖੁੱਲਿਆ ਨਹੀਂ ਸਾਡੇ ਤੋਂ, ਤੋੜਨਾ ਹੀ ਪਊਗਾ, ਟਾਕੀਆਂ ਖੁੱਲ ਗਈਆਂ। ਵੈਸੇ ਹ- ਅੰਦਰ ਹੈ ਠੰਡਾ ਯਾਰ।
ਹਨਾ, ਮੈਂ ਵੀ ਇਹ ਦੇਖ ਰਹੀ ਸੀ।
ਹਾਂ, ਪਤਾ ਨਹੀਂ ਕੀ ਚੱਕਰ ਹੈ। ਤੇ ਰੈਸਟੋਰੈਂਟ 'ਚ ਹੁਣ ਸਾਡੇ 'ਚ ਅਸੀਂ ਜਾ ਰਹੇ ਹਾਂ ਲੰਚ ਕਰਨ ਦੇ ਲਈ। ਕਿੰਨਾ ਦੇਖ ਲਓ ਇਹ ਰੈਸਟੋਰੈਂਟ 'ਚ ਸਾਡੇ ਜੇ ਮਤਲਬ ਸਾਰਾ ਜਿੰਨਾ ਲੌਜ ਦਾ ਏਰੀਆ ਕਿੰਨਾ ਇਹਨਾਂ ਨੇ ਜੰਗਲ ਜਾਂ ਖਾਲੀ ਰੱਖਿਆ ਹੋਇਆ। ਕੀਨੀਆ 'ਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀ। ਉੱਥੇ ਵੀ ਜਿਹੜੇ ਲੌਜ ਹੁੰਦੇ ਸੀ, ਵਾਹਵਾ ਵੱਡੀ ਜ਼ਮੀਨ 'ਚ ਖੁੱਲੀ 'ਚ ਵਗਲੇ ਹੁੰਦੇ ਸੀਗੇ, ਤੇ ਪਰ ਉਹਦੇ 'ਚੋਂ ਥੋੜ੍ਹੀਆਂ ਥੋੜ੍ਹੀਆਂ ਝੋਪੜੀਆਂ ਪਾਈਆਂ ਹੁੰਦੀਆਂ ਹੁੰਦੀਆਂ ਸੀਗੀਆਂ, ਜਿਵੇਂ ਇੱਕ ਉਹ ਦਿਖ ਰਹੀ ਹੈ ਤੁਹਾਨੂੰ ਉੱਥੇ ਪਾਈ ਹੋਈ, ਇਸ ਤਰ੍ਹਾਂ ਦੀਆਂ ਸੀਗੀਆਂ। ਤੇ ਸਾਹਮਣੇ ਵਾਲੇ ਪਾਸੇ ਆ ਬੈਠਣ ਨੂੰ ਆ ਗਿਆ ਦੇਖੋ ਸਾਰਾ, ਨਾਲ ਇਹ ਪੂਰੀ ਨਾ ਜੰਗਲ ਵਾਲੀ ਫੀਲਿੰਗ ਦਵਾਉਂਦੇ ਹੁੰਦੇ ਆ। ਤੇ ਆ ਦੇਖੋ, ਆ ਸਾਰਾ ਬੈਠਣ ਨੂੰ ਆ, ਤੇ ਇੱਥੇ ਬਹਿ ਕੇ ਲੰਚ ਕਰ ਸਕਦੇ ਹਾਂ ਅਸੀਂ। ਮੈਨੂੰ ਅਸੀਂ ਥੋੜਾ ਜਿਹਾ ਤੁਹਾਨੂੰ ਸਾਡੇ ਰੈਸਟੋਰੈਂਟ ਦਾ, ਸੌਰੀ ਹੋਟਲ ਦਾ ਵੀ ਗੇੜਾ ਦਵਾ ਦਈਏ ਕਿ ਹੋਟਲ ਕਿਹੋ ਜਿਹਾ ਹੈਗਾ। ਤੇ ਆ ਆ ਗਿਆ ਪੂਰਾ ਕੈਫੇਟੀਰੀਆ ਵਾਲਾ ਜਾਂ ਡਾਈਨਿੰਗ ਏਰੀਆ ਕਹਿ ਸਕਦੇ ਹੋ ਤੁਸੀਂ। ਜਿਵੇਂ ਮਸਾਈ ਮਾਰਾ ਚ ਦੇਖਿਆ ਸੀ ਨਾ, ਉਹੀ ਸਾਰਾ ਕਿਤੇ ਉਹੀ ਹੈਗਾ ਇਹ ਪੂਰਾ। ਮੈਨੂੰ ਲੱਗਦਾ ਖੁਸ਼ੀ ਹੈ ਵੀ ਆਪਾਂ ਹੀ ਆ, ਕੋਈ ਹੈ ਵੀ ਨਹੀਂ ਇਹਨਾਂ ਦੇ। ਲੰਚ ਦਾ ਟਾਈਮ ਹੈ, ਹੈ ਖਾਲੀ ਪਿਆ ਇਹਨਾਂ ਦਾ ਲੌਜ। ਇੱਥੇ ਹੀ ਬਹਿ ਜਾਓ, ਕੋਈ ਗੱਲ ਨਹੀਂ।
ਇਹਨਾਂ ਨੂੰ ਤਾਂ ਵੈਜੀਟੇਬਲ ਹੀ
ਇਹ ਆ ਗਿਆ ਜੀ ਰਾਈਸ ਆਲੂਆਂ ਦੇ ਨਾਲ, ਤੇ ਨਾਲ ਇੱਥੇ ਕੰਪਲੀਮੈਂਟਰੀ ਬ੍ਰੈਡ ਸਾਰੇ ਕਿਤੇ ਮਿਲ ਜਾਂਦੇ ਆ। ਤੇ ਇਹ ਵੈਸੇ ਹੀ ਦਿੰਦੇ ਆ, ਜਿਵੇਂ ਆਪਣੇ ਰੋਟੀਆਂ ਹੁੰਦੀਆਂ ਨੇ ਖਾਣ ਨੂੰ, ਇਹ ਰੋਟੀਆਂ ਦੇ ਰੂਪ 'ਚ ਇਹ ਮਿਲਦੇ ਆ। ਤੇ ਨਾਲ ਚੌਲਾਂ ਨਾਲ ਹੀ ਕੰਮ ਚਲਾਉਣਾ ਪੈਂਦਾ। ਸਭ ਤੋਂ ਵਧੀਆ ਡਾਈਟ ਇੱਥੇ ਚੌਲ ਹੈ, ਆਲੂ ਚੌਲ, ਤਾਂਹੀਓ ਤਾਂ ਭਾਰ ਵੱਧਦਾ ਹੈਗਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਸਫ਼ਰ ਕਰਕੇ ਅਸੀਂ ਪਹੁੰਚ ਗਏ ਹਾਂ ਜਿੰਕਾ ਤੋਂ ਤੁਰਮੀ। ਕੁਝ ਕਬੀਲੇ ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀ ਇੱਥੇ ਨੇ। ਹੁਣ ਅਸੀਂ ਜਿਹੜਾ ਅਗਲੇ ਆਉਣ ਵਾਲੇ ਦਿਨ ਹੋਣਗੇ, ਉਹਨਾਂ 'ਚ ਤੁਹਾਨੂੰ ਇੱਥੋਂ ਦੇ ਕਬੀਲੇ ਦਿਖਾਉਣੇ ਆ ਤੇ ਇੱਕ ਲੋਕਲ ਮਾਰਕੀਟ 'ਚ ਤੁਹਾਨੂੰ ਲੈ ਕੇ ਜਾਣਾ ਹੈਗਾ, ਜਿਹੜੀ ਇੱਥੋਂ ਦੇ ਕਬੀਲਿਆਂ ਦੀ, ਜਿਹਦੇ 'ਚ ਸਾਰੇ ਲਗਭਗ ਕਬੀਲਿਆਂ ਵਾਲੇ ਆਉਣਗੇ। ਤੇ ਉਹ ਮਾਰਕੀਟ ਇੱਥੇ ਨੇੜੇ ਇੱਕ ਹੋਰ ਟਾਊਨ ਆ, ਉਹਦਾ ਮੈਨੂੰ ਨਾਮ ਹਜੇ ਸਕਿਪ ਹੋ ਰਿਹਾ ਨੇ, ਸਾਡੇ ਗਾਈਡ ਨੇ ਵੈਸੇ ਦੱਸਿਆ ਸੀਗਾ। ਯਾਦ ਆ ਤੁਹਾਨੂੰ? ਅਲ ਅਲ ਕੀ ਨਾਮ ਸੀ?
ਪਤਾ ਨਹੀਂ, ਪੁੱਠਾ ਜਾਣਾ। ਇੱਕ ਤਾਂ ਮਾਰਕੀਟ ਆ, ਤਿੰਨ ਚਾਰ ਜਗ੍ਹਾ ਤੇ ਲੱਗਦੀ ਹੈ ਨਾ, ਬਟ ਉਹਨੇ ਕਿਹਾ ਉੱਥੇ ਬੈਸਟ ਮਾਰਕੀਟ ਲੱਗਦੀ ਹੈ, ਤਾਂ ਆਪਾਂ ਉਹੀ ਜਗ੍ਹਾ ਦੇਖ ਕੇ ਆਵਾਂਗੇ।
ਕੁਛ ਹੋਰ ਹੀ ਨਾਮ ਸੀਗਾ। ਤੇ ਉਹ ਕਿਵੇਂ ਤੇ ਉਹ ਤੁਹਾਨੂੰ ਆਉਣ ਵਾਲੇ ਵਲੌਗਸ 'ਚ ਦੇਖਣ ਨੂੰ ਮਿਲ ਜੂਗਾ। ਤੇ ਬਾਕੀ ਜੁੜੇ ਰਹੋ ਸਾਡੇ ਚੈਨਲ ਨਾਲ ਨਵੀਂ ਨਵੀਂ ਦੁਨੀਆ ਦੇਖਣ ਦੇ ਲਈ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।